ਅਤੇ ਬਰਕਤ ਵਾਸ ਕਰਦੀ ਹੈ। ਉਹ ਕਿਹੜੀਆਂ ਤਿੰਨ ਚੀਜ਼ਾਂ ਨੇ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਸਾਧ ਸੰਗਤ ਜੀ, ਉਸ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਵੀ ਸੰਗਤਾਂ ਦਾ ਭਲਾ ਹੋ ਸਕੇ, ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਜਿਹੜੀਆਂ ਬੀਬੀਆਂ ਆਟਾ ਗੁੰਨਣ ਸਮੇਂ ਇਹ ਤਿੰਨ ਚੀਜ਼ਾਂ ਪਾਉਂਦੀਆਂ ਨੇ, ਉਹਨਾਂ ਦੇ ਘਰ ਦੇ ਵਿੱਚ ਸੁੱਖ, ਸ਼ਾਂਤੀ ਅਤੇ ਬਰਕਤ ਵਾਸ ਕਰਦੀ ਹੈ। ਆਪਾਂ ਨਾਲ ਹੀ ਇਹ ਵੀ ਜਾਣਾਂਗੇ ਅਤੇ ਉਹ ਕਿਹੜੀਆਂ ਗਲਤੀਆਂ ਨੇ ਜੋ ਘਰ ਦੇ ਵਿੱਚ ਮਾੜਾ ਸਮਾਂ ਲੈ ਆਉਂਦੀਆਂ ਨੇ। ਆਪਾਂ ਸਭ ਜਾਣਦੇ ਹਾਂ ਕਿ ਅੰਨ ਨੂੰ ਹਰ ਧਰਮ ਦੇ ਵਿੱਚ ਬਹੁਤ ਹੀ ਸਤਿਕਾਰਿਆ ਗਿਆ ਹੈ। ਇਸ ਕਰਕੇ ਰਿਜ਼ਕ ਦਾ ਸਨਮਾਨ ਕਰਨ ਆਪਾਂ ਸਭ ਨੂੰ ਕਿਹਾ ਜਾਂਦਾ ਹੈ। ਆਪਾਂ ਛੋਟੇ ਹੁੰਦੇ ਹੀ ਕਿਹਾ ਕਰਦੇ ਸੀ ਕਿ ਜਿੰਨਾ ਔਖਾ ਇਸ ਨੂੰ ਉਗਾਉਣਾ ਹੈ, ਓਨਾ ਹੀ ਸੌਖਾ ਇਸ ਨੂੰ ਬਰਬਾਦ ਕਰਨਾ ਹੈ। ਇਹ ਸਭ ਤੋਂ ਜ਼ਰੂਰੀ ਚੀਜ਼ ਹੈ ਆਪਣੇ ਲਈ। ਇਸ ਦੇ ਵਿੱਚ ਕਈ ਬੀਬੀਆਂ ਆਪਣੇ ਸਮਾਂ ਬਚਾਉਣ ਦੇ ਲਈ ਇੱਕ ਵਾਰ 'ਚ ਹੀ ਤਿੰਨ ਵਾਰ ਦਾ ਆਟਾ ਗੁੰਨ ਕੇ ਰੱਖ ਲੈਂਦੀਆਂ ਨੇ। ਕਦੇ ਵੀ ਲੋੜ ਤੋਂ ਜ਼ਿਆਦਾ ਆਟਾ ਗੁੰਨ ਕੇ ਨਾ ਰੱਖੋ, ਇਹ ਸਿਹਤ ਲਈ ਹਾਨੀਕਾਰਕ ਹੀ ਹੈ। ਨਾਲ ਹੀ ਨਕਾਰਾਤਮਕ ਤਾਕਤਾਂ ਨੂੰ ਵੀ ਘਰ ਲੈ ਆਉਂਦਾ। ਆਪਾਂ ਮਰੇ ਹੋਏ ਅੰਨ ਦੂਜੀ ਵਾਰ ਖਾ ਰਹੇ ਹਾਂ। ਆਪਾਂ ਕਹਿ ਦਿੰਨੇ ਹਾਂ ਕਿ ਸਾਨੂੰ ਆਟਾ ਬਰੀਕ ਚਾਹੀਦਾ ਹੈ। ਜਿੰਨਾ ਆਟਾ ਬਰੀਕ ਹੋਵੇਗਾ, ਉਨਾ ਜ਼ਿਆਦਾ ਸ਼ੂਗਰ ਹੋਣ ਦੇ ਜੋ ਚਾਂਸ ਨੇ ਉਹ ਵੱਧ ਜਾਂਦੇ ਨੇ। ਆਪਣੇ ਸਰੀਰ ਦੇ ਵਿੱਚ ਇਹ ਜ਼ਹਿਰ ਬਣੇਗਾ ਜ਼ਹਿਰ, ਆਪਾਂ ਇਸ ਤੋਂ ਅਣਜਾਣ ਹਾਂ। ਸਾਧ ਸੰਗਤ ਜੀ, ਇਹ ਸਰੀਰ ਨੂੰ ਕਮਜ਼ੋਰ ਕਰ ਦਿੰਦਾ ਹੈ। ਆਪਾਂ ਕਹਿੰਦੇ ਹਾਂ ਕਿ ਬੱਚੇ ਦੀ ਹਾਈਟ ਨਹੀਂ ਵੱਧਦੀ ਜੀ, ਬੱਚਾ ਕਮਜ਼ੋਰ ਹੁੰਦਾ ਜਾ ਰਿਹਾ ਹੈ। ਉਹ ਤਾਂ ਆਪਾਂ ਹੀ ਸਾਰਾ ਕੁਝ ਕੀਤਾ, ਉਹ ਆਪਣੇ ਤੋਂ ਹੋਇਆ। ਆਟਾ ਦਰਦਰਾ ਜਿਹਾ ਬਿਨਾਂ ਛਾਨੇ ਖਾਓ, ਸਾਰੀਆਂ ਬਿਮਾਰੀਆਂ ਭੱਜ ਜਾਣਗੀਆਂ। ਦਿਨੇ ਰੋਟੀ ਰੱਜ ਕੇ ਖਾਓ, ਜਿੰਨਾ ਮਨ ਕਰਦਾ ਹੈ ਓਨੀ ਖਾਓ। ਰਾਤ ਦੀ ਰੋਟੀ ਬੰਦ ਕਰ ਦਿਓ। ਰਾਤ ਨੂੰ ਕਦੇ ਵੀ ਦਾਲ ਨਾ ਖਾਓ, ਨਹੀਂ ਤਾਂ ਤੁਹਾਡਾ ਮੋਟਾਪਾ ਕਦੇ ਨਹੀਂ ਘਟਣਾ। ਆਪਾਂ ਸਾਧੂ ਸੰਤਾਂ ਦੇ ਮੂੰਹੋਂ ਇਹ ਸੁਣਿਆ ਕਿ ਪਾਣੀ ਦੇ ਵਿੱਚ 48 ਘੰਟੇ ਬਾਅਦ ਜੀਅ ਪੈਦਾ ਹੋ ਜਾਂਦੇ ਨੇ ਅਤੇ ਉਹ ਫਿਰ ਵਧਦੇ ਫੁੱਲਦੇ ਰਹਿੰਦੇ ਨੇ। 100 ਤੋਂ 1000, 1000 ਤੋਂ ਲੱਖਾਂ ਤੇ ਲੱਖਾਂ ਤੋਂ ਕਰੋੜਾਂ, ਕਰੋੜਾਂ ਤੋਂ ਅਰਬਾਂ ਦੀ ਗਿਣਤੀ ਝੱਟ ਹੋ ਜਾਂਦੀ ਹੈ ਉਹਨਾਂ ਦੀ। ਐਵੇਂ ਦਾ ਪਾਣੀ ਕਿਹਾ ਜਾਂਦਾ ਹੈ ਕਿ ਕਦੇ ਨਹੀਂ ਪੀਣਾ ਚਾਹੀਦਾ। 48 ਮਿੰਟਾਂ ਨੂੰ ਹਮੇਸ਼ਾ ਤੁਸੀਂ ਆਪਣੇ ਮਨ ਦੇ ਵਿੱਚ ਬਿਠਾ ਲਵੋ। ਕਿਹਾ ਜਾਂਦਾ ਹੈ ਕਿ ਵੀ ਗਰਮ ਪ੍ਰਸ਼ਾਦਾ ਖਾਓ। ਹੁਣ ਇਸ ਪਿੱਛੇ ਭਾਵ ਕੀ ਹੈ? 48 ਮਿੰਟ ਨੂੰ ਬਿਠਾ ਲਓ ਮਨ 'ਚ ਵੀ 48 ਮਿੰਟਾਂ ਤੋਂ ਪਹਿਲਾਂ ਖਾਓ, ਭਾਵ ਜਦੋਂ ਬਣੇ ਉਸ 48 ਮਿੰਟਾਂ ਦੇ ਵਿੱਚ ਖਾਣਾ ਹੈ। ਆਪਾਂ ਨੂੰ ਪਤਾ ਹੀ ਨਹੀਂ ਕਿ ਗਰਮ ਪ੍ਰਸ਼ਾਦਾ ਬਣਾਉਣਾ ਕਿਵੇਂ ਹੈ। 15 ਦਿਨਾਂ ਤੋਂ ਵੱਧ ਪੀਸਿਆ ਹੋਇਆ ਆਟਾ ਕਦੇ ਨਹੀਂ ਖਾਣਾ।
ਇਹ ਕਣਕ ਦੇ ਆਟੇ ਲਈ ਹੈ। ਮੱਕੀ ਦਾ ਆਟਾ, ਛੋਲਿਆਂ ਦਾ ਆਟਾ, ਜਿਹੜਾ ਆਪਾਂ 7 ਆਟੇ ਲੈ ਕੇ ਚੀਜ਼ਾਂ ਬਣਾਉਂਦੇ ਹਾਂ ਕਿ ਭਾਰ ਘਟ ਜਾਵੇ, ਸਰੀਰ ਸਵਸਥ ਰਹੇ, ਉਹ ਤਾਂ ਸਿਰਫ 7 ਦਿਨ ਹੀ ਹੈ। ਉਸ ਤੋਂ ਵੱਧ ਹੋਵੇ ਤਾਂ ਉਹ ਨਹੀਂ ਖਾਣਾ। ਇਸ ਨੇ ਸਗੋਂ ਅਵਸਥਾ ਕੀ ਕਰਨਾ ਹੈ, ਬਲਕਿ ਬਿਮਾਰ ਹੋ ਜਾਣਾ ਹੈ। ਤੇ ਹੁਣ ਸਵਾਲ ਹੈ ਕਿ ਤਾਜ਼ਾ ਆਟਾ ਕਿੱਥੋਂ ਲਿਆਇਆ ਜਾਵੇ? ਤਾਂ ਪਹਿਲਾਂ ਪੁਰਾਣੇ ਟਾਈਮਾਂ ਦੇ ਵਿੱਚ ਇੱਕ ਪੱਥਰ ਦੀ ਚੱਕੀ ਵਰਤੀ ਜਾਂਦੀ ਸੀ। ਇਸ ਤਰ੍ਹਾਂ ਕਰਨ ਨਾਲ ਕਦੇ ਪੈਰਾਂ ਦੇ ਵਿੱਚ ਦਰਦ ਨਹੀਂ ਹੋਵੇਗਾ, ਕਦੇ ਸ਼ੂਗਰ ਨਹੀਂ ਹੋਵੇਗਾ, ਕਦੇ ਬੀਪੀ ਨਹੀਂ ਵਧੇਗਾ ਤੇ ਕਦੇ ਮੋਟਾਪਾ ਵੀ ਨਹੀਂ ਹੋਵੇਗਾ। ਤੇ ਇਸ ਕਰਕੇ ਕਿਹਾ ਜਾਂਦਾ ਹੈ ਕਿ ਜਦੋਂ ਵੀ ਆਟਾ ਗੁੰਨੋ ਤਾਂ ਸਭ ਤੋਂ ਪਹਿਲਾਂ ਉਸ ਵਿੱਚ ਘਿਓ ਪਾਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਬਹੁਤ ਆਪਣੇ ਆਪ ਨੂੰ ਵਧੀਆ ਲੱਗੇਗਾ, ਤੁਹਾਡਾ ਆਪਣੇ ਆਪ ਨੂੰ ਸਰੀਰ ਵਧੀਆ ਲੱਗੇਗਾ। ਤੇ ਇਸ ਤਰ੍ਹਾਂ ਦਾ ਆਟਾ ਆਪਣੇ ਬੱਚਿਆਂ ਨੂੰ ਜ਼ਰੂਰ ਖਵਾਓ ਤਾਂ ਜੋ ਉਹਨਾਂ ਨੂੰ ਬੋਰਨਵੀਟਾ ਵਰਗੀਆਂ ਚੀਜ਼ਾਂ ਦੀ ਜ਼ਰੂਰਤ ਨਾ ਪਵੇ। ਤੇ ਦੂਸਰੇ ਦਿਨ ਜਦੋਂ ਆਟਾ ਗੁੰਨਣਾ ਹੈ ਤਾਂ ਉਸ ਵਿੱਚ ਦੁੱਧ ਪਾਓ, ਮਤਲਬ ਕਿ ਦੁੱਧ ਨਾਲ ਆਟਾ ਗੁੰਨੋ ਤੇ ਉਹ ਆਪਣੇ ਸਾਰੇ ਪਰਿਵਾਰ ਤੇ ਬੱਚਿਆਂ ਨੂੰ ਖਵਾਓ। ਇਸ ਨਾਲ ਸਰੀਰ ਦੇ ਵਿੱਚ ਤਾਕਤ ਵੱਧਦੀ ਹੈ। ਤੇ ਫਿਰ ਤੀਸਰੇ ਦਿਨ ਤੁਸੀਂ ਜੋ ਆਟਾ ਗੁੰਨਣਾ ਹੈ ਉਹ ਮਿਸ਼ਰੀ ਤੇ ਮੱਖਣ ਨੂੰ ਮਿਲਾ ਕੇ ਗੁੰਨ ਲਵੋ। ਪਰ ਇੱਕ ਗੱਲ ਦਾ ਧਿਆਨ ਰੱਖੋ, ਜੋ ਮੱਖਣ ਹੈ ਉਹ ਘਰ ਦਾ ਹੋਣਾ ਚਾਹੀਦਾ ਹੈ। ਇਸ ਦੇ ਨਾਲ ਜੋ ਤੁਹਾਡੇ ਲੋ ਬੀਪੀ ਦੀ ਬਿਮਾਰੀ ਹੈ ਉਹ ਠੀਕ ਹੋ ਜਾਵੇਗੀ। ਅਗਰ ਕੋਈ ਵੀ ਆਟੇ 'ਚ ਗੁੰਨੇ ਬਿਨਾਂ ਮਿਸ਼ਰੀ ਤੇ ਮੱਖਣ ਨੂੰ ਮਿਲਾ ਕੇ ਖਾ ਸਕਦੇ ਹੈ ਤਾਂ ਉਹ ਵੀ ਬਹੁਤ ਵਧੀਆ ਹੈ। ਤੇ ਇੱਕ ਗੱਲ ਹੋਰ, ਜੋ ਤੁਸੀਂ ਮਿਸ਼ਰੀ ਲੈਣੀ ਹੈ ਉਹ ਧਾਗੇ ਵਾਲੀ ਲੈਣੀ ਹੈ। ਤੇ ਹੁਣ ਚੌਥੇ ਦਿਨ ਤੁਸੀਂ ਜੋ ਆਟਾ ਹੈ ਉਹ ਦਹੀਂ ਨਾਲ ਗੁੰਨਣਾ ਹੈ। ਇਸ ਨਾਲ ਤੁਹਾਨੂੰ ਜੋ ਤੇਜ਼ਾਬ ਦੀ ਪ੍ਰੋਬਲਮ ਹੈ ਉਹ ਠੀਕ ਹੋ ਜਾਵੇਗੀ ਤੇ ਸਰੀਰ ਨੂੰ ਤਾਕਤ ਮਿਲੇਗੀ। ਤੇ ਇੱਕ ਗੱਲ ਹੋਰ ਧਿਆਨ ਵਿੱਚ ਰੱਖਣੀ ਹੈ, ਜਦੋਂ ਵੀ ਤੁਸੀਂ ਇਹ ਦਹੀਂ ਵਾਲਾ ਆਟਾ ਗੁੰਨਣਾ ਹੈ ਉਹ ਉਸ ਸਮੇਂ ਹੀ ਗੁੰਨਣਾ ਹੈ ਜਦ ਤੁਸੀਂ ਰੋਟੀ ਬਣਾਉਣੀ ਹੈ। ਧਿਆਨਯੋਗ ਰੱਖਣ ਵਾਲੀ ਗੱਲ ਇਹ ਵੀ ਹੈ ਕਿ ਜਦੋਂ ਤੁਸੀਂ ਆਟਾ ਗੁੰਨਣਾ ਹੈ, ਚਾਹੇ ਉਹ ਦਹੀਂ ਨਾਲ ਗੁੰਨਣਾ, ਮਿਸ਼ਰੀ ਤੇ ਮੱਖਣ ਨਾਲ ਗੁੰਨਣਾ, ਦੁੱਧ ਨਾਲ ਗੁੰਨਣਾ, ਤਾਂ ਉਸ ਦੇ ਵਿੱਚ ਪਰਿਵਾਰ ਦੇ ਮੈਂਬਰਾਂ ਦੇ ਮੁਤਾਬਿਕ ਮਿੱਠਾ ਸੋਡੇ ਦੀ ਚੁਟਕੀ ਜ਼ਰੂਰ ਪਾਉਣਾ ਹੈ। ਇਸ ਨਾਲ ਕੀ ਹੋਵੇਗਾ, ਤੁਹਾਡੀਆਂ ਬਹੁਤ ਸਾਰੀ ਬਿਮਾਰੀਆਂ ਦੂਰ ਹੋ ਜਾਣਗੀਆਂ, ਜਿਵੇਂ ਕਿ ਕੈਸਟਰੋਲ ਵਧਣਾ, ਪੱਥਰੀਆਂ ਬਣਨੀਆਂ ਜਾਂ ਫਿਰ ਰਸੋਲੀਆਂ ਬਣਨੀਆਂ। ਇਸ ਨਾਲ ਤੁਹਾਨੂੰ ਬਹੁਤ ਫਰਕ ਪੈ ਜਾਵੇਗਾ। ਇਸ ਨਾਲ ਕੀ ਹੋਵੇਗਾ, ਤੁਹਾਡਾ ਜੋ ਵੀ ਬਿਮਾਰੀਆਂ ਨੇ, ਜੋ ਵੀ ਰੋਗ ਨੇ, ਛੋਟੀਆਂ-ਛੋਟੀਆਂ ਵੱਡੀਆਂ ਬਿਮਾਰੀਆਂ ਨੇ, ਉਹ ਸਭ ਠੀਕ ਹੋ ਜਾਣਗੀਆਂ। ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਵੀ ਤੁਸੀਂ ਆਟਾ ਗੁੰਨਣਾ ਹੈ, ਚਾਹੇ ਪਹਿਲੇ ਪਹਿਰ ਗੁੰਨੋ, ਚਾਹੇ ਦੁਪਹਿਰ ਵੇਲੇ ਗੁੰਨੋ ਜਾਂ ਫਿਰ ਸ਼ਾਮ ਨੂੰ ਗੁੰਨੋ, ਉਹ ਉਸ ਸਮੇਂ ਇਸ ਦੇ ਵਿੱਚ ਮਿੱਠਾ ਸੋਡਾ ਜ਼ਰੂਰ ਪਾਉਣਾ ਹੈ। ਅਗਰ ਤੁਸੀਂ ਇਸ ਤਰ੍ਹਾਂ ਦਾ ਸੇਵਨ ਕਰੋਗੇ ਤਾਂ ਤੁਹਾਡੇ ਘਰ ਵਿੱਚ ਬਿਮਾਰੀਆਂ ਵੀ ਦੂਰ ਹੋ ਜਾਣਗੀਆਂ ਤੇ ਇਸ ਨਾਲ ਤੁਹਾਡੀ ਬਚਤ ਵੀ ਹੋਵੇਗੀ, ਤੇ ਜੇ ਬਚਤ ਹੋਵੇਗੀ ਤਾਂ ਘਰ ਦੇ ਵਿੱਚ ਖੁਸ਼ਹਾਲੀ ਆਵੇਗੀ। ਤੇ ਸਭ ਤੋਂ ਵੱਡੀ ਗੱਲ, ਜਦੋਂ ਵੀ ਤੁਸੀਂ ਪ੍ਰਸ਼ਾਦਾ ਬਣਾਉਣਾ ਹੈ ਤਾਂ ਵਾਹਿਗੁਰੂ ਜੀ ਦਾ ਨਾਮ ਲੈ ਕੇ ਹੀ ਬਣਾਉਣਾ ਹੈ। ਆਪਦੇ ਮਨ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਖਿਆਲ ਨਹੀਂ ਲੈ ਕੇ ਆਉਣਾ ਜੋ ਕਿ ਨੈਗੇਟਿਵ ਨੂੰ ਦਾਵਤ ਦੇਵੇ।